ਆਜ ਸਿੱਖ ਨੂੰ ਸਮਝਾਉਣਾ ਜੀ ਤੁਸੀਂ ਵੇਖਿਓ ਸਾਡੇ ਮਨਾਉਣਗੇ ਹੋਲਾ ਮੱਲਾ ਤੇ ਪਾਉਣਗੇ ਰੰਗ ਉਤੇ ਨਾ ਦੇਣਗੇ ਹੋਲੇ ਮੱਲੇ ਦਾ ਹੁਣੇ ਭਾਈ ਸਾਹਿਬ ਨੇ ਸ਼ਬਦ ਪੜਿਆ ਸੀ ਨਾ ਹੋਲੀ ਕੀਨੀ ਸੰਤ ਸੇਵ ਰੰਗ ਲੱਗਾ ਆਤ ਲਾਲ ਦੇਵ ਸਿੱਖ ਵਾਸਤੇ ਲਾਲ ਰੰਗ ਤਿਸ ਕੋ ਲੱਗਾ ਜਿਸਕੇ ਵਡਭਾਗਾ ਮੈਲਾ ਕਦੇ ਨਾ ਹੋਵੇ ਇਨਹ ਲਾਗੇ ਤਗਾ ਸਿੱਖ ਨੇ ਆਪਣੇ ਮਨ ਦੇ ਲਾਗੇ ਵਕਾਰ ਨਹੀਂ ਆਉਂਦੇ ਨਾ ਤੇ ਮਨ ਨੂੰ ਜਦੋਂ ਲਾਲ ਰੰਗ ਚੱਲੇਗਾ ਸਿੱਖ ਵਾਸਤੇ ਸਭ ਤੋਂ ਵਧੀਆ ਹੋਲੀ ਇਹੋਈ ਹੈ ਇਹੋ ਰੰਗ ਚੜਾਉਣਾ ਸਿੱਖਨੇ ਆਪਣੇ ਅੰਦਰ ਅੱਜ ਅਸੀਂ ਕੱਚੇ ਪਿੱਲੇ ਧਿਆਰਾਂ ਦਾ ਪ੍ਰਭਾਵ ਪਾ ਕੇ ਆਪਣੇ ਮਨਾਂ ਉੱਤੇ ਬੈਠੇ ਹਾਂ ਜਿਹੜਾ ਫਲਸਫਾ ਜਿਹੜੀ ਸਿੱਖੀ ਵਿਚਾਰਤਾਰਾ ਇੱਕ ਬੇਨਤੀ ਹੋਰ ਕਰਾਂ ਸਾਧ ਸੰਗਤ ਜੀ ਸਾਨੂੰ ਗੁਰਦੁਆਰਿਆਂ ਵਿੱਚ ਵੀ ਇਦਾਂ ਦੇ ਸਿਸਟਮ ਸ਼ੁਰੂ ਕਰਨੇ ਪੈਣੇ ਆ ਉੱਥੇ ਬੱਚਿਆਂ ਦੀਆਂ ਕਲਾਸਾਂ ਲੱਗਣ ਸੰਗਤ ਵਾਸਤੇ ਵਿਚਾਰ ਚਰਚਾ ਦੀ ਗੱਲ ਹੋਵੇ ਜਦੋਂ ਸਾਡੇ ਗੁਰਦੁਆਰਿਆਂ ਵਿੱਚੋਂ ਹੀ ਸਾਡੀ ਪੂਰਤੀ ਹੋਏਗੀ ਨਾ ਸਾਨੂੰ ਪਾਸੇ ਕਿਤੇ ਵੀ ਭਟਕਣ ਦੀ ਜ਼ਰੂਰਤ ਨਹੀਂ ਪਵੇਗੀ ਸਾਧ ਸੰਗਤ ਜੀ ਇਥੇ ਵੀ ਨਹੀਂ ਮੈਟਰ ਕਰਦਾ ਵੀ ਤੁਸੀਂ ਕਿੰਨਾ ਟਾਈਮ ਆਣ ਕੇ ਬਹਿਣਾ ਮਤਲਬ ਇਹ ਆ ਵੀ ਮੈਂ ਤੋ ਸਿੱਖੇ ਜਾਵਾ ਜਿਵੇਂ ਤੁਹਾਡਾ ਬੱਚਾ ਹੀ ਆ ਕਈ ਵਾਰੀ ਆਪਾਂ ਆਪਣੇ ਬੱਚਿਆਂ ਨੂੰ ਨਹੀਂ ਕਹਿੰਦੇ ਪੁੱਤਰ ਗੁਰਦੁਆਰੇ ਚੱਲ ਆਪਾਂ ਗੁਰਦੁਆਰਾ ਸਾਹਿਬ ਚਲੀਏ ਜੇ ਬੱਚਾ ਕਿਉਂ ਸਵਾਲ ਕਰ ਦੇਵੇ ਕਿ ਮੈਂ ਜੀ ਤੁਸੀਂ ਮੈਨੂੰ ਕਹਿੰਨੇ ਆ ਵੀ ਗੁਰਦੁਆਰੇ ਚੱਲ ਮੈਂ ਚਲੋ ਚਲੇ ਜਾਣਾ ਤੁਸੀਂ ਮੈਨੂੰ ਇਹ ਵੀ ਕਹਿੰਨੇ ਪੁੱਤ ਤੂੰ ਪੜਦਾ ਨਹੀਂ ਤੇਰਾ ਪੜਾਈ 'ਚ ਧਿਆਨ ਨਹੀਂ ਆ ਵੀ ਅਜੇ ਮੈਨੂੰ 8-10 ਸਾਲ ਹੋ ਗਏ ਸਕੂਲ ਜਾਂਦੇ ਨੂੰ ਤੁਹਾਨੂੰ ਗੁਰਦੁਆਰੇ ਕਿੰਨੇ ਸਾਲ ਜਾਂਦੇ ਹੋ ਤੇ ਮਾਪੇ ਕਹਿਣਗੇ ਨਾ ਕੁਦਰਤੀ ਜੇ ਮਾਂ ਹੋਗੀ ਕਹੂਗੀ ਪੁੱਤ ਜਦੋਂ ਤੁਹਾਡੇ ਮੈਂ ਵਿਆਹ ਹੀ ਨਹੀਂ ਸੀ ਤੁਹਾਡੇ ਨਾਨਾ ਜੀ ਨਾਲ ਤੁਹਾਡੀ ਨਾਨੀ ਜੀ ਨਾਲ ਮੈਂ ਗੁਰਦੁਆਰੇ ਜਾਂਦੀ ਹੁੰਦੀ ਸੀ ਫਿਰ ਮੈਂ ਵਿਆਹ ਹੀ ਗਈ ਤੁਹਾਡੇ ਡੈਡੀ ਨਾਲ ਜਾਣਾ ਫਿਰ ਦਾਦਾ ਦਾਦੀ ਸਾਰੇ ਅਸੀਂ ਇਕੱਠੇ ਗੁਰਦੁਆਰੇ ਜਾਣਾ ਫਿਰ ਵੀ ਕੋਲ ਮਲਾ ਕੇ ਮਾਂ ਨੇ ਕਹਿਤਾ ਵੀ ਮੈਨੂੰ 20 25 ਸਾਲ ਹੋ ਗਏ ਪੁੱਤ ਜਾਂਦਿਆਂ ਨੂੰ 30 ਸਾਲ ਹੋ ਗਏ ਜਾਂਦਿਆਂ ਨੂੰ ਕਹਿੰਦਾ ਮਾਂ ਤੁਹਾਨੂੰ 30 35 ਸਾਲ ਹੋ ਗਏ ਜਾਂਦਿਆਂ ਨੂੰ ਮੈਂ ਤੇ 8 10 ਸਾਲ ਤੋਂ ਹੀ ਜਾਂਦਾ ਵਾਂ ਸਕੂਲ ਤੇ ਮੇਰੇ ਇਸ ਜਾਣ ਦਾ ਫਰਕ ਵੇਖੋ ਤੁਸੀਂ ਅਜੇ ਵੀ ਮੈਨੂੰ ਕਹਿੰਦੇ ਮੈਂ ਪੜਦਾ ਨਹੀਂ ਆ ਡੈਡੀ ਮੋਬਾਈਲ ਲੈ ਕੇ ਆਏ ਲੈਪਟਾਪ ਲੈ ਕੇ ਸੈਟਿੰਗ ਮੈਂ ਕਰਕੇ ਦਿਤੀਆਂ ਉਹਦੀ ਤੇ ਤੁਸੀਂ ਇੰਨੇ ਸਾਲਾਂ ਤੋਂ ਜਾਂਦੇ ਜੇ ਗੁਰਦੁਆਰੇ ਮੈਨੂੰ ਦੱਸੋ ਗੁਰੂ ਸਾਹਿਬ ਚ ਕਿੰਨਿਆਂ ਗੁਰੂਆਂ ਦੀ ਬਾਣੀ ਹੈ ਕਿੰਨੀਆਂ ਵਾਰਾਂ ਨੇ ਗੁਰੂਆਂ ਸਾਹਿਬ ਚ ਗੁਰੂ ਗ੍ਰੰਥ ਸਾਹਿਬ ਚ ਪੰਜ-ਛਤ ਗੱਲਾਂ ਮੈਨੂੰ ਦੱਸ ਦਿਓ ਜਿਹੜੀਆਂ ਸਾਡੇ ਸਿੱਖਣ ਵਾਸਤੇ ਜ਼ਿੰਦਗੀ ਜੂਣ ਵਾਸਤੇ ਤੇ ਮਾਂ ਕਿਉਂ ਕਹਿੰਦੀ ਪੁੱਤ ਇਹ ਤੇ ਮੈਨੂੰ ਤੇ ਕਹਿੰਦਾ ਮਾਂ ਫਿਰ ਅਸੀਂ ਅੱਠਾਂ ਦਸਾਂ ਸਾਲਾਂ ਚ ਇੰਨਾ ਕੋ ਸਿੱਖ ਲਿਆ ਤੁਸੀਂ ਕਿਉਂ ਨਹੀਂ ਸਿੱਖ पाए ਵਾਸਤੂ ਵਿੱਚ ਸੱਚਾਈ ਇਹ ਸੀ ਅਸੀਂ ਸਿੱਖਣ ਵਾਸਤੇ ਘਰੋਂ ਆਏ ਨਹੀਂ ਸਾਡੇ ਦਿਮਾਗ 'ਚ ਇਹ ਗੱਲ ਬੈਠੀ ਕਿੱਥੇ ਚੱਲੇ ਆ ਮੈਂ ਗੁਰਦੁਆਰੇ ਮੱਥਾ ਟੇਕਣ ਚੱਲਿਆ ਹਾਂ ਜਦੋਂ ਮੈਂ ਘਰੋਂ ਪੱਕ ਬਨਾਂਗਾ ਜਦੋਂ ਮੇਰੀ ਘਰੋਂ ਭੈਣ ਤਿਆਰ ਹੋਏਗੀ ਕਿੱਥੇ ਚੱਲੇ ਅੱਜ ਮੈਂ ਗੁਰਦੁਆਰਿਆਂ ਕੁਝ ਸਿੱਖਿਆ ਲੈਣ ਚੱਲਿਆ ਹਾਂ ਕੁਝ ਉਥੋਂ ਗ੍ਰਹਿਣ ਕਰਨ ਚੰਦਿਆਂ ਹਾਂ ਜੇ ਸਾਲ ਦੇ 365 ਦਿਨ ਨੇ ਇੱਕ ਗੱਲ ਵੀ ਮੈਂ ਰੋਜ਼ ਸਿੱਖਾਂ ਤੇ ਕਿੰਨੇ ਕਿੰਨੀਆਂ ਵਿਚਾਰਾ ਹੋਣਗੀਆਂ ਸਾਡੀ ਜ਼ਿੰਦਗੀ ਵਿੱਚ ਇਹ ਤਾਂ ਸਾਨੂੰ ਬਾਣੀ ਤੋਂ ਸਮਝੇ ਕਾਹੇ ਪੁੱਤ ਝਗਰਤ ਹੋ ਸੰਗ ਬਾਪ ਜਦੋਂ ਬੱਚਾ ਆਪਣੇ ਪਿਓ ਦੇ ਅੱਗੇ ਉੱਚੀ ਬੋਲੂਗਾ ਨਾ ਗੁਰੂ ਰਾਮਦਾਸ ਜੀ ਦਾ ਸ਼ਬਦ ਚ ਇਤੇ ਆਇਆ ਨਾ ਉਹਨੂੰ ਜਿਨ ਕੇ ਜਨੇ ਬੜੀਰੇ ਤੁਮ ਹੋ ਤੈਨਸੋ ਝਗਰਤ ਪਾ ਭਾਵੇਂ ਗੱਲ ਤੇ ਪਰਮੇਸ਼ਰ ਰੂਪੀ ਰੱਬ ਦੀ ਆ ਅੱਜ ਉਹਦੇ ਨਾਲ ਦੀ ਝਗੜੀ ਰਹੇ ਆ ਨਾ ਸ਼ੁਕਰ ਕਰੋ ਵੀ ਪਰਮੇਸ਼ਰ ਜੇ ਦਿਸਦਾ ਨਹੀਂ ਸਾਨੂੰ ਸਾਹਮਣੇ ਉਹ ਅੰਦਰ ਬੈਠਾ ਦਿਸਦਾ ਹੋਵੇ ਸਭ ਤੋਂ ਵੱਧ ਕਿਸ ਲੋਕਾਂ ਉੱਤੇ ਕੀਤੇ ਹੁੰਦੇ ਕਿਉਂਹੀਂ ਕੋਈ کہیں ਅਹੀਂ ਸੰਤੁਸ਼ਟੀ ਨਹੀਂ ਆ ਆਪਣੇ ਜੀਵਨ ਤੇ ਹਰ ਬੰਦਾ ਤੇ ਦੁਖੀ ਕੋਈ ਜਾਂਦਾ ਮੇਰਾ ਰੱਬ ਨਹੀਂ ਇੱਥੇ ਠੱਕਾ ਕੀਤਾ ਕੋਈਂਦਾ ਰੱਬ ਨੇ ਮੇਰਾ ਸਾਡੀ ਕਿਸੇ ਭੈਣ ਦਾ ਪਤੀ ਚੜਾਈ ਕਰਦੀ ਉਹ ਕਹਿੰਦੀ ਮੇਰਾ ਰੱਬ ਨੇ ਠੱਕਾ ਕੀਤਾ ਮਾਤਾ ਗੰਗਾ ਜੀ ਦੇ ਸਿਰ ਦੇ ਕੇਸ ਕਾਲੇ ਨੇ ਜਦ ਤਨ ਗੁਰੂ ਅਰਜਨ ਸਾਹਿਬ ਤਤੀ ਤਵੀ ਤੇ ਬੈਠੇ ਆ 11 ਸਾਲ ਦੀ ਏਜ ਆ ਗੁਰੂ ਹਰਗਵਿੰਦ ਪਾਸ਼ਾ 11 1595 ਈਸਵੀ ਚ ਗੁਰੂ ਹਰਗਵਿੰਦ ਪਾਸ਼ਾ ਗੁਰੂ ਕੀ ਵਡਾਲੀ ਪ੍ਰਕਾਸ਼ ਹੋਇਆ ਉਹਨਾਂ ਦਾ ਸ਼ਹਾਟਾ ਸਾਹਿਬ ਤੇ 1606 ਚ ਗੁਰਤਾ ਗੱਦੀ ਤੇ ਬਹਿੰਦੇ 11 ਸਾਲ ਦੀ ਏਜ ਕੀ ਹੁੰਦੀ ਫਿਰ ਤੇ ਮਾਤਾ ਗੰਗਾ ਜੀ ਦੇ ਸਿਰ ਦੇ ਕੇਸ ਕਾਲੇ ਨੇ ਜਦੋਂ ਗੁਰੂ ਅਰਜਨ ਸਾਹਿਬ ਤਤੀ ਤਵੀ ਤੇ ਬਹਿੰਦੇ ਨੇ ਇੱਕ ਵਾਰ ਸ਼ਬਦ ਬੋਲਿਆ ਨਾ ਰੱਬਾ ਧੱਕਾ ਕਰ ਤੇ ਸਾਡਾ ਇੱਕ ਬੇਨਤੀ ਹੋਰ ਕਰਾਂ ਕਈ ਵਾਰੀ ਕਹਿੰਦੇ ਗੁਰੂ ਘਰ ਚ ਗੱਦੀਆਂ ਵੀ ਮੋਹ ਵਸ ਦਿੱਤੀਆਂ ਨੇ ਇਸ ਗੱਲ ਨੂੰ ਸਮਝਿਓ ਗੁਰੂ ਕੇ ਪਿਆਰੇ ਜੇ ਮੋਹ ਵਸ ਹੁੰਦੀਆਂ ਨਾ ਪਾਤਸ਼ਾਹ ਨੂੰ ਪਤਾ ਸੀ ਇਸ ਤਖਤ ਤੇ ਮੈਂ ਬੈਠਾ ਤੇ ਜੇ ਮੇਰੇ ਬਾਅਦ ਤਤੀਆਂ ਤਵੀਆਂ ਨੇ ਕਿ ਹੋਰ ਦਾ ਪੁੱਤਰ ਦੀ ਤਿਆਰੀ ਕਰਾ ਦਿਓ ਇੱਥੇ ਉਹਨਾਂ ਕਹੇ ਮੈਂ ਆਪਣਾ ਖੂਨ ਚੁਣਿਆ ਜੇ ਮੈਂ ਇਸ ਗੁੱਦਗੱਦੀ ਦੀ ਜ਼ਿੰਮੇਵਾਰੀ ਨਿਭਾਉਂਦਾ ਮੇਰੇ ਬਾਤ ਤਤੀਆਂ ਤਵੀਆਂ ਨੇ ਤੇ ਆਪਣੇ ਸਭ ਜਨ ਦੀ ਤਿਆਰੀ ਕਰਾਈ ਇਹ ਮੋਹ ਹੁੰਦਾ ਤੇ ਆਪਣੇ ਜਿਹੜੇ ਅੱਜ ਵੱਡੇ ਵੱਡੇ ਕੈਵਰੀ ਲੀਡਰ ਭਾਸ਼ਣ ਦੇ ਕੇ ਜਦੋਂ ਅੱਗ ਲੱਗਣ ਲੱਗਦੀ ਆਪਣੇ ਬੱਚ ਨੂੰ ਸੇਫ ਜ਼ੋਨ ਚ ਭੇਜ ਦਿੰਦੇ ਆ ਮੇ ਤੋਂ ਪਾਸੇ ਕੱਢ ਦੋ ਪਾਤਸ਼ਾਹ ਜੀ ਨੇ ਇਹ ਕੰਮ ਨਹੀਂ ਕੀਤਾ ਪਰ ਗੋਬਿੰਦ ਸਿੰਘ ਮਹਾਰਾਜ ਨੇ ਇਹ ਨਹੀਂ ਕੀਤਾ 6-7 ਮਹੀਨੇ ਪਹਿਲਾਂ ਘੇਰਾ ਪੈਣ ਤੋਂ ਪਹਿਲਾਂ ਬਹੁਤ ਸੇਖ ਉਹ ਤੋਂ ਪਾਸੇ ਗੁਰੂ ਸਾਹਿਬ ਭੇਜ ਚੁੱਕੇ ਸੀ ਜੇ ਉਹਨਾਂਦਰ ਮੋਹ ਹੁੰਦਾ ਤੇ ਮਾਤਾ ਗੁਜਰੀ ਕੌਰ ਤੇ ਸਭ ਜਨ ਦੇ ਵਿੱਚੋਂ ਪਾਸੇ ਭੇਜ ਸਕਦੇ ਸੀ ਪਰਾਗੂ ਦੀ ਕੁਆਲਿਟੀ ਵੇਖੋ ਨਾ ਐਵੇਂ ਥੋੜਾ ਸਿੱਖ ਜਾਨਵਾਰ ਨੂੰ ਗੁਰੂ ਸਾਹਿਬ ਤੋਂ ਤਿਆਰ ਹੋ ਗਏ ਸੀ ਵੀ ਪਾਤਸ਼ਾਹ ਨੇ ਆਪਣਾ ਬਲਕੋਏ ਨਹੀਂ ਸਾਡੇ ਕੋਲ ਯਾਰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਲਈਏ ਇੱਕ ਵਾਰੀ ਐਨ ਬੰਦੇ ਦਾ ਮਾਣ ਨਾਲ ਸਿਰ ਨਹੀਂ ਉੱਚਾ ਹੁੰਦਾ ਵੀ ਅਸੀਂ ਕਿਸ ਗੁਰੂ ਪਾਤਸ਼ਾਹ ਦੇ ਪੁੱਤਰਾਂ ਜੀ ਤੇ ਅੱਜ ਮਾਰੇ ਹੋ ਤੇ ਹਾਂ ਜੀ ਕਿੰਨੇ ਸਿੱਖ ਆ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਮੂੰਹ ਕਰਦੇ ਆ ਡੇਰਿਆਂ ਦੀ ਖਾਕ ਸ਼ਾਨ ਦਾ ਫਿਰਦਾ ਜਿਹੜਾ ਸਿੱਖ ਅਖਵਾ ਰਿਹਾ ਆਪਣੇ ਆਪ ਨੂੰ ਇੱਕ ਬੇਨਤੀ ਕਰਾਂ ਸਾਥ ਸਮਝੀ ਲਾਈਵ ਵੀ ਸੁਣ ਰਹੇ ਹੋਣਗੇ ਸਿੱਖ ਗੁਰਦੁਆਰੇ ਆਉਂਦਾ ਹੈ ਜਿਹੜਾ ਗੁਰੂ ਦਾ ਸਿੱਖ ਨਹੀਂ ਆ ਉਹ ਡੇਰੀਆਂ ਦੀ ਖਾਕ ਸ਼ਾਂਜਦਾ ਜਾ ਕੇ ਇਹ ਫੈਸਲਾ ਮੈਂ ਨਹੀਂ ਕਰ ਰਿਹਾ ਗੁਰੂ ਅਮਰਦਾਸ ਦੀ ਬਾਣੀ ਪੜ ਕੇ ਵੇਖੋ ਦੋ ਪੌੜੀਆਂ ਤੁਹਾਡੇ ਸਾਹਮਣੇ ਪੜਾਂਗਾ ਜੇ ਕੋ ਸਿੱਖ ਗੁਰੂ ਸੇਤੀ ਸਾਰੇ ਫੜੋਗੇ ਜੇ ਕੋ ਸਿੱਖ ਹੋਵੇ ਤਾਂ ਸਨਮੁਖ ਜਿਉਂ ਰਹੇ ਗੁਰ ਨਾਲੇ ਜਿਹੜਾ ਜਿਉਂ ਗੁਰੂ ਦੇ ਨਾਲ ਨਾ ਰਿੰਦੇ ਜਿਉਂ ਰਹੇ ਗੁਰ ਨਾਲ ਗੁਰ ਕੇ ਚਰਨ ਹੁਣ ਚਰਨ ਕੀ ਆ ਪਲਾ ਹਿਰਦੇ ਚਰਨ ਸ਼ਬਦ ਸਤ ਗੁਰੂ ਦੇ ਗੁਰ ਕੇ ਚਰਨ ਹਿਰਦੇ ਤੇ ਆਏ ਪਾਛ ਕਨੇ ਅੰਤਰਾਤਮੈ ਸੰਭਾਲੇ ਆਪ ਛੱਡ ਪਰਣਾ ਪਰਣਾ ਹੁੰਦਾ ਜਿਵੇਂ ਪੁਰਾਣੇ ਬਜ਼ੁਰਗਾਂ ਦੇ ਕੋਲ ਆਮ ਹੀ ਪਰਣਾ ਹੁੰਦਾ ਸੀ ਮੋਢੇ ਤੇ ਰੱਖਣਾ ਉਹਨਾਂ ਨੇ ਆਪਣੀ ਮਾਨ ਦੀ ਮਤ ਛੱਡ ਕੇ ਸਦਾ ਗੁਰੂ ਦੇ ਆਸਰੇ ਰਵੇ ਆਪ ਛੱਡ ਸਦਾ ਰਹਿ ਪਰਨੇ ਗੁਰ ਬਿਨ ਅਵਰ ਨਾ ਜਾਣੇ ਕੋਏ ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖੀ ਲੋ ਅਗਲੀ ਪੌੜੀ ਸੁਣ ਲੋ ਜੇ ਕੋ ਗੁਰਤੇ ਅੱਛਾ ਮਹਾਰਾਜ ਜਿਵੇਂ ਸੰਮੁਖ ਸ਼ਬਦ ਵਰਤੇ ਉਹ ਤੇ ਸਿੱਖ ਸ਼ਬਦ ਵਰਤੇ ਜਿੱਥੇ ਬੇਮੁਖ ਸ਼ਬਦ ਵਰਤੇ ਉਹ ਤੇ ਸਿੱਖ ਸ਼ਬਦ ਨਹੀਂ ਵਰਤੇ ਪਿਛਲੇ ਪਤਾ ਤੁਹਾਨੂੰ ਸਿੱਖ ਦੀ ਡੈਫੀਨੇਸ਼ਨ ਵਾਸਤੇ ਅਦਾਲਤਾਂ ਚ ਕੇਸ ਚਲੇ ਗਏ ਸੀ ਤੇ ਸਾਨੂੰ ਜੱਜ ਦੱਸਣਗੇ ਵੀ ਸਿੱਖ ਕੌਣ ਹੁੰਦਾ ਹੈ ਜੀ ਕੇਸ ਰੱਖਣੇ ਜ਼ਰੂਰੀ ਹੈ ਕਿ ਨਹੀਂ ਜ਼ਰੂਰੀ ਹਾਂ ਅਦਾਲਤਾਂ ਦੱਸਣਗੇ ਸਾਨੂੰ